ਜੇ ਖੁੱਲ ਗਈ ਆ ਤੇ ਇਹਨਾਂ ਨੇ ਬੰਨ ਲਈ, ਬੰਨ ਲਈ ਸਾਡੀ।
ਅੱਛਾ।
ਹਾਂ, ਲਕਾ ਲਈ। ਅਸੀਂ ਤਰਲੇ ਲੈਂਦੇ ਰਹੇ ਨਾ, ਛੱਡੀ ਨਹੀਂ। ਰਾਤ ਪੰਜ ਵਾਰਾਂ ਦਾ ਬੂਹਾ ਖੜਕਾਇਆ ਵਾ ਵੀ ਸਾਡੀ ਮੱਝ ਦੇ ਦਿਓ, ਬੱਚਾ ਸਾਡਾ ਨਿੱਕਾ ਜਿਹਾ ਵੀ ਡਿਆ ਤੜਫਣ, ਮਹੀਨਾ ਡੇਢ ਮਹੀਨਾ ਹੋ ਗਿਆ ਸੂਈ ਨੂੰ। ਇਹਨਾਂ ਆਖਿਆ ਨਹੀਂ, ਸਾਡੇ ਕੋਲ ਨਹੀਂ ਮੱਝ ਹੈਗੀ। ਰਾਤ ਇਹਨਾਂ ਕੰਧ ਤੋੜੀ ਕਿਸੇ ਦੀ, ਰਾਤ ਇਹਨਾਂ ਮੁੜ ਕੇ ਚੋਰੀ ਅ, ਲੱਗੇ ਸੀ ਕੱਢਣ ਮੱਝ ਸਾਡੀ।
ਅਸੀਂ ਮੱਝ ਤੇ ਗਾਂ ਦੋਵੇਂ ਛੱਡੇ ਸੀ। ਗਾਂ ਸਾਡੇ ਘਰ ਆਈ, ਜਦੋਂ ਅਸੀਂ ਮੱਝ ਨੂੰ ਬਾਹਰ ਵੇਖਣ ਗਏ, ਸਾਡੀ ਮੱਝ ਉੱਥੇ ਵਿਖੀ ਨਹੀਂ ਸਾਨੂੰ। ਬਾਅਦ 'ਚ ਅਸੀਂ ਸਾਰੇ ਪਿੰਡ ਦੇ ਮਤਲਬ ਚੈਕਿੰਗ ਕੀਤੀ ਆ ਤੇ ਅਸੀਂ ਲੌਸਮੈਂਟ ਵੀ ਕਰਾਈ, ਲਾਗੇ ਆਪਣਾ ਪੰਡੋਰੀ ਹੋ ਗਿਆ, ਲਾਗੇ ਦੀਨਪੁਰ ਹੋ ਗਿਆ, ਉਸ ਤੋਂ ਬਾਅਦ ਸੰਘੇ ਹੋ ਗਏ, ਸਾਰੇ ਲੌਸਮੈਂਟ ਕਰਾਈ ਵੀ ਜੇ ਕਿਸੇ ਕੋਲ ਮੱਝ ਹੈਗੀ ਸਾਨੂੰ। ਅਸੀਂ ਗੁੱਜਰਾਂ ਦੇ ਵੀ ਕੱਲ ਹੋ ਕੇ ਆਏ ਆ। ਉਸ ਤੋਂ ਬਾਅਦ ਅਸੀਂ ਕੈਮਰੇ ਚੈੱਕ ਕੀਤੇ, ਅਸੀਂ ਗਲੀ 'ਚ ਸਾਨੂੰ ਸ਼ੱਕ ਪਿਆ, ਗਲੀ 'ਚ ਮੱਝ ਲੰਘੀ, ਸਾਨੂੰ ਸ਼ੱਕ ਪਿਆ, ਅਸੀਂ ਗਲੀ ਮਤਲਬ ਵੇਖ ਕੇ ਆਏ ਆ। ਉਸ ਤੋਂ ਬਾਅਦ ਮੱਝ ਆਈ ਕੈਮਰੇ 'ਚ, ਅਸੀਂ ਚੈੱਕ ਕੀਤੀ ਸਾਰਿਆਂ ਦੇ ਘਰ, ਪੁੱਛ ਸਕਦੇ ਹੋ ਤੁਸੀਂ ਗਲੀ 'ਚ ਜਾ ਕੇ। ਅਸੀਂ ਚੈੱਕ ਕੀਤੇ, ਗਲੀ ਘਰ ਕੀਤੀ ਆ ਤੇ ਇਹਨਾਂ ਨੇ ਬੂਹਾ ਖੜਕਾਇਆ, ਇਹਨਾਂ ਨੇ ਖੋਲਿਆ ਨਹੀਂ। ਅਸੀਂ ਕਾਫੀ ਬੂਹੇ ਖੜਕਾਏ। ਉਸ ਤੋਂ ਬਾਅਦ ਮੇਰੀ ਮੰਮੀ ਕਹਿੰਦੀ ਵੀ ਮੈਂ ਇੱਥੇ ਰਾਤ ਰਹੂੰਗੀ, ਤੂੰ ਘਰੇ ਇਕੱਲੀ ਚੱਲ।
ਹੁਣ ਬਾਰਾਂ ਵਜੇ ਚ ਵੀਹ ਮਿੰਟ ਰਹਿੰਦੇ ਸੀ ਤੇ ਸਾਨੂੰ ਇਸ ਤਰ੍ਹਾਂ ਆਵਾਜ਼ਾਂ ਆਈਆਂ ਵਾ ਤੇ ਮੇਰੀ ਗੁੱਡੀ ਤੇ ਮੈਂ ਬਾਹਰ ਨਿਕਲੀਆਂ ਹਾਂ ਤੇ ਅਸੀਂ ਆਵਾਜ਼ਾਂ ਸੁਣੀਆਂ ਤੇ ਉਦੋਂ ਸਾਨੂੰ ਪਤਾ ਲੱਗਾ ਵੀ ਇਹ ਰੱਬ ਜਾਣੇ ਵੀ ਉਦੋਂ ਕੰਧ ਤੋੜਨ ਦਾ ਸੀ, ਆਵਾਜ਼ਾਂ ਆਉਂਦੀਆਂ ਸੀ। ਤੇ ਮੁੜ ਕੇ ਅਸੀਂ ਇਹਨਾਂ ਨੂੰ ਮਾਤਾ ਹੋਣਾਂ ਨੂੰ ਫੋਨ ਕੀਤਾ, ਬਾਰਾਂ ਵਜੇ ਵੀਹ ਮਿੰਟ ਰਹਿੰਦੇ ਆ ਤੇ ਇਹ ਮੁੜ ਕੇ ਰਾਤ ਆਏ ਆ। ਫਿਰ ਅਸੀਂ ਬਾਰਾਂ ਵੱਜ ਕੇ ਦਸ ਮਿੰਟ ਹੋ ਗਏ ਸੀ। ਮੁੜ ਕੇ ਅਸੀਂ ਕੰਧ ਤੇ ਚੜੇ, ਫਿਰ ਸਾਨੂੰ ਪਤਾ ਲੱਗਾ ਵੀ ਮੱਝ ਨਾਲ ਕੰਧ ਤੋੜ ਕੇ ਤੇ ਇੱਧਰ ਕੱਢੀ।
ਤੇ ਕਿਹਦਾ ਘਰ ਕਿਹਦਾ ਜਿਹਦੇ ਜਿਹੜੀ ਕੰਧ
ਇਹਦਾ ਵੀਰ ਜੀ ਮੈਨੂੰ ਪਤਾ ਨਹੀਂਗਾ ਵੀ ਕੀ ਨਾਮ ਕੀ ਇਹਨਾਂ ਦਾ। ਇਹ ਬਾੜ ਬਾੜ ਖਰੇ ਵੱਜਦੇ ਆ।
ਉਹਨਾਂ ਨੇ ਕੰਧ ਪਾੜ ਕੇ ਤੇ ਮੱਝ ਬੈਕ ਸਾਈਡ ਤੇ ਹਵੇਲੀ ਸੀ, ਉਹ ਚ ਬਹੁਤ ਗੰਦ ਪੇਲਿਆ ਤੇ ਬੂਟੀ ਬਾਟੀ, ਉਹ ਚ ਮੱਝ ਦਿਖਣੀ ਨਹੀਂ ਸੀ। ਉਹਨਾਂ ਨੂੰ ਲੱਗਾ ਉਹ ਚ ਲੁਕ ਲੱਗ ਜਾਊਗੀ ਤੇ ਸਾਡਾ ਪਰਦਾ ਪੈ ਜਾਊਗਾ, ਉਹ ਉਹਨਾਂ ਨੇ ਮੱਝ ਉਧਰ ਵਾੜਤੀ। ਉਹ ਅਜੇ ਵੀ ਇਸ ਟਾਈਮ ਮੱਝ ਉੱਥੇ ਆ। ਤੇ ਉਸ ਤੋਂ ਬਾਅਦ ਅਸੀਂ ਰਾਤ ਗਏ ਆ, ਸਾਨੂੰ ਇਹਨਾਂ ਨੇ ਕਿਹਾ ਵੀ ਥਾਣੇ ਜਾਣਾ ਵਾ, ਅਸੀਂ ਨਾਲ ਗਏ ਆ, ਦਰਖਾਸਤ ਦੇ ਕੇ ਆਏ ਆ ਸਿਟੀ ਥਾਣੇ ਰਾਤ ਡੇਢ ਵਜੇ। ਉਸ ਤੋਂ ਬਾਅਦ ਆ ਸਵੇਰੇ ਉਹ ਆਂਦੇ ਵੀ ਮੁਲਾਜ਼ਮ ਆਉਣਗੇ, ਸਾਨੂੰ ਉਹਨਾਂ ਨੰਬਰ ਦਿੱਤਾ ਮੁਲਾਜ਼ਮਾਂ ਦਾ, ਅਸੀਂ ਫੋਨ ਲਾਉਂਦੇ ਰਹੇ, ਉਹਨਾਂ ਨਹੀਂ ਚੁੱਕਿਆ ਨਹੀਂ ਸਾਡਾ। ਫਿਰ ਉਸ ਤੋਂ ਬਾਅਦ ਅਸੀਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਆ, ਉਹ ਮੁਲਾਜ਼ਮ ਆਏ ਨੇ, ਉਹਨਾਂ ਨੇ ਆ ਕੇ ਸਿਟੀ ਥਾਣਿਓਂ ਜਿਹੜੇ ਡਿਊਟੀ ਅਫਸਰ ਸੀ ਉਹਨਾਂ ਨੂੰ ਸੱਦਿਆ ਵਾ। ਉਹਨਾਂ ਨੇ ਕੀ ਕੀਤਾ ਵੀ ਸਾਨੂੰ ਗੱਲਾਂ 'ਚ ਲਾ ਕੇ ਇਹਨਾਂ ਦੇ ਘਰ ਜਿਨ੍ਹਾਂ ਦੀ ਮੱਝ ਚੋਰੀ ਹੋਈ ਆ ਉੱਥੇ ਬਿਠਾ ਲਿਆ।
ਉਹ ਵੀਰ ਜੀ, ਇੱਕ ਆਪਾਂ ਗੱਲ ਕਰੀਏ ਪਿੰਡ ਦੇ ਤੌਰ ਤੇ ਤੇ ਉਹ ਇੱਕ ਧੜੇਬਾਜ਼ੀ ਦਾ ਕੰਮ ਹੈ ਇੱਕ ਸਾਰਾ, ਕਿਉਂਕਿ ਸਾਡੇ ਬਾਰੇ ਜੇ ਤੁਸੀਂ ਪਤਾ ਕਰਨਾ, ਤੁਸੀਂ ਸਾਡੇ ਪਿੰਡ ਆਓ, ਸਾਡੇ ਘਰੇ ਆਓ, ਅਸੀਂ ਕਿੱਦਾਂ ਦੇ ਬੰਦੇ ਆ, ਸਾਡਾ ਪੁਰਾਣਾ ਰਿਕਾਰਡ ਫਰੋਲ ਲਓ ਕੋਈ ਵੀ। ਇਹੋ ਜਿਹੀ ਤੇ ਗੱਲ ਇਹ ਬੜੀ ਕਮੀਨਗੀ ਦੀ ਗੱਲ ਆ, ਕਹਿ ਸਕਦੇ ਹਾਂ ਆਪਾਂ ਕਿਸੇ ਦਾ ਨਾਂ ਲਾਉਣਾ ਇਦਾਂ। ਸਭ ਤੋਂ ਵੱਡੀ ਗੱਲ ਇਹ ਆ ਵੀ ਜਦੋਂ ਇਹ ਵਾਕਾ ਹੁੰਦਾ ਤੇ ਅਸੀਂ ਉਸ ਟਾਈਮ ਤੇ ਘਰ ਨਹੀਂ ਆਏ, ਅਸੀਂ ਰਾਤ ਆਪਣੇ ਸਾਢੇ ਬਾਰਾਂ ਇੱਕ ਵਜੇ ਆਪਣੇ ਘਰੇ ਆਏ ਆ ਤੇ ਸਵੇਰੇ ਤੜਕੇ ਸਾਡੇ ਘਰੇ ਦੋ ਮੁਲਾਜ਼ਮ ਆਏ ਤੇ ਉਹਨਾਂ ਸਾਨੂੰ ਇਹ ਕਿਹਾ ਵਾ ਵੀ ਤੁਹਾਡੇ ਇਦਾਂ ਕਿਸੇ ਨੇ ਤੁਹਾਡੇ ਪਿੰਡ ਦੇ ਵਿੱਚੋਂ ਫੋਨ ਲਾਇਆ ਵਾ ਕਿ ਤੁਹਾਡੇ ਘਰੇ ਸੰਨ ਲਾ ਕੇ ਮੱਝ ਨਿਕਲੀ ਬਾਹਰ। ਤੇ ਅਸੀਂ ਉਹਨਾਂ ਨੂੰ ਬਿਨਾਂ ਡੱਕਣ ਤੋਂ ਬਿਨਾਂ ਸਿੱਧੀ ਕਿਹਾ ਵੀ ਤੁਸੀਂ ਮੌਕਾ ਵੇਖੋ। ਮੁਲਾਜ਼ਮਾਂ ਮੌਕਾ ਵੇਖਿਆ, ਉੱਥੇ ਕੁਝ ਨਹੀਂ ਉਹਨਾਂ ਨੂੰ ਮਿਲਿਆ, ਨਾ ਕੋਈ ਗੱਲ ਨਾ ਕੋਈ ਬਾਤ। ਫਿਰ ਕੁਝ ਸਾਡੇ ਐਂਟੀ ਬੰਦੇ, ਕੁਝ ਲਾ ਲਓ ਵੀ ਤੁਸੀਂ ਇੱਕ ਸ- ਪਿੰਡ ਦੇ ਵਿੱਚ ਬੰਦਾ ਜਿੰਨਾ ਵੀ ਚੰਗਾ ਹੋਵੇ, ਕੋਈ ਨਾ ਕੋਈ ਬੰਦੇ ਇਹੋ ਜਿਹੇ ਵਿੱਚ ਹੁੰਦੇ ਆ ਜਿਹੜੇ ਤੁਹਾਡੇ ਨਾਲ ਢਿੱਡੋਂ ਲੱਗਦੇ ਹੁੰਦੇ ਆ। ਤੇ ਰਵਾਂ ਜੀ, ਮੱਝ ਨਾਲ ਸਾਡਾ ਕੋਈ ਵੀ ਲੈਣ ਦੇਣ ਨਹੀਂ ਆ, ਨਾ ਸਾਡਾ ਉਹਦੇ ਨਾਲ। ਇੱਥੋਂ ਤੱਕ ਕਿ ਜਿਸ ਬੰਦੇ ਦੀ ਉਹ ਮੱਝ ਆ, ਉਹਦੇ ਨਾਲ ਤੇ ਮੇਰੀ ਇੱਕ ਪਰਿਵਾਰਕ ਤੌਰ ਤੇ ਸੱਜਣ ਦਾ ਹੀ ਬੜਾ ਪ੍ਰੇਮ ਪਿਆਰ ਆ। ਜਦੋਂ ਬੰਦਾ ਬਾਹਰ ਗਿਆ, ਸਾਰੇ ਪਿੰਡ ਦੇ ਖਿਲਾਫ ਜਾ ਕੇ ਉਸ ਬੰਦੇ ਨਾਲ ਮੈਂ ਸਾਥ ਦੇ ਕੇ ਉਹਨੂੰ ਅਸੀਂ ਬਾਹਰ ਤੱਕ ਪਹੁੰਚਾਇਆ। ਉਹਦੇ ਨਾਲ ਮੇਰੀ ਗੱਲਬਾਤ ਵੀ ਹੁੰਦੀ ਆ ਵਾਧੂ। ਪਰ ਇਹ ਗੱਲ ਆ ਵੀ ਜਿਹੜਾ ਉਹ ਗਲੇ ਦੀ ਇਹ ਗੱਲ ਕਰਦੇ ਆ ਆਉਂਦੀ, ਅਸੀਂ ਗੱਲ ਨੂੰ ਨੋਟ ਨਹੀਂ ਕੀਤਾ। ਸ਼ਾਮੀ ਜਦੋਂ ਸਾਡੇ ਕੁਝ ਸੱਜਣ ਆਏ, ਉਹਨਾਂ ਗੱਲ ਕਹੀ ਵੀ ਆਂਦੀ ਤੇ ਗਲੇ ਥਾਣੀ ਬੰਦਾ ਲੰਘ ਸਕਦਾ, ਮੱਝ ਤੇ ਆਂਦੀ ਲੰਘ ਹੀ ਨਹੀਂ ਸਕਦੀ। ਇਸ ਗੱਲ ਨੂੰ ਪੁਲਿਸ ਮੁਲਾਜ਼ਮ ਵੀ ਨਹੀਂ ਉੱਥੇ ਮੌਕੇ ਤੇ ਸਮਝ ਸਕੇ ਵੀ ਉਹ ਇੱਕ ਗਲਾ ਸਿਰਫ ਸਾਨੂੰ ਇੱਕ ਬਦਨਾਮ ਕਰਨ ਨੂੰ, ਸਾਡੇ ਕਰੈਕਟਰ ਤੇ ਦਾਗ ਲਾਉਣ ਲਈ ਉਹ ਗਲਾ ਕੱਢਿਆ ਗਿਆ ਤੇ ਸਾਡੇ ਨਾਲ ਇਹ ਸਾਰੀ ਗੇਮ ਖੇਡੀ ਗਈ ਆ।
ਉਹਨਾਂ ਦਰਖਾਸਤ ਦਿੱਤੀ ਆ, ਵੈਰੀਫਾਈ ਕਰਨ ਰਹੇ ਸੀ।
ਕਿੰਨਾ ਸਰ? ਹਾਂਜੀ।
ਉਹ ਜੋ ਵੀ ਸਾਹਮਣੇ ਕਰ ਸਕਦੇ ਮੁਤਾਬਕ ਕਾਰਵਾਈ ਕਰਦੇ, ਤਸਦੀਕ ਕਰਨ ਰਹੇ।
ਅੱਛਾ ਜੀ, ਉਹ ਜਿਹੜੀ ਸਰ ਮੱਝ ਚੋਰੀ ਉਹਦੀ ਉਹਦੀ ਸਰ ਦਰਖਾਸਤ ਜੀ?
ਔਰ ਕੱਲ੍ਹ ਦੀ ਉਹਨਾਂ ਦਿੱਤੀ ਹੈ ਤੇ ਉਹਦੇ ਸੰਬੰਧੀ ਤਸਦੀਕ ਕਰਨ ਰਹੇ, ਵੈਰੀਫਾਈ ਕਰਨ ਰਹੇ।
ਮੇਰਾ ਦਵਿੰਦਰਜੀਤ ਕੌਰ।
ਸਾਹਮਣੇ ਕੋ ਤੇ ਕੀ ਅਹ, ਹੋਇਆ ਕੀ ਤੁਹਾਡਾ?
ਹੋਇਆ ਮੱਝ ਖੁੱਲ ਗਈ ਆ ਤੇ ਇਹਨਾਂ ਨੇ ਬੰਨ ਲਈ, ਬੰਨ ਲਈ ਸਾਡੀ।
ਅੱਛਾ।
ਹਾਂ, ਲਕਾ ਲਈ। ਅਸੀਂ ਤਰਲੇ ਲੈਂਦੇ ਰਹੇ ਨਾ, ਹੱਡੀ ਨਹੀਂ। ਰਾਤ ਪੰਜ ਵਾਰਾਂ ਦਾ ਬੂਹਾ ਖੜਕਾਇਆ ਵਾ ਵੀ ਸਾਡੀ ਮੱਝ ਦੇ ਦਿਓ, ਬੱਚਾ ਸਾਡਾ ਨਿੱਕਾ ਜਿਹਾ ਵੀ ਡਿਆ ਤੜਫਣ, ਮਹੀਨਾ ਡੇਢ ਮਹੀਨਾ ਹੋ ਗਿਆ ਸੂਈ ਨੂੰ। ਇਹਨਾਂ ਆਖਿਆ ਨਹੀਂ, ਸਾਡੇ ਕੋਲ ਨਹੀਂ ਮੱਝ ਹੈਗੀ। ਰਾਤ ਇਹਨਾਂ ਗੰਧ ਤੋੜੀ ਕਿਸੇ ਦੀ, ਰਾਤ ਇਹਨਾਂ ਨੇ ਮੁੜ ਕੇ ਚੋਰੀ ਅ, ਲੱਗੇ ਸੀ ਕੱਢਣ ਮੱਝ ਸਾਡੀ।
ਕੀ ਨਾਂ ਜਿਨ੍ਹਾਂ ਦਾ, ਜਿਨ੍ਹਾਂ ਦੇ ਚੋਰੀ ਤੁਹਾਡੀ ਮੱਝ ਦੀ?
ਇਹਦਾ ਰਾਜ।
ਅੱਛਾ, ਰਾਜ।
ਹਾਂ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਮੱਝ?
ਸਾਨੂੰ ਪਤਾ ਲੱਗ ਗਿਆ ਸੀ।
ਸਾਨੂੰ ਕੈਮਰੇ 'ਚ ਆ ਗਿਆ ਸੀ।
ਸਾਨੂੰ ਇਹ ਕੈਮਰਿਆਂ 'ਚ ਚੈੱਕ।
ਗੱਲ ਕੀ ਹੋਈ ਵੀ ਅਸੀਂ ਮੱਝ ਤੇ ਗਾਂ ਦੋਵੇਂ ਛੱਡੇ ਸੀ। ਗਾਂ ਸਾਡੇ ਘਰ ਆਈ, ਜਦੋਂ ਅਸੀਂ ਮੱਝ ਨੂੰ ਬਾਹਰ ਵੇਖਣ ਗਏ, ਸਾਡੀ ਮੱਝ ਉੱਥੇ ਵਿਖੀ ਨਹੀਂ ਸਾਨੂੰ। ਬਾਅਦ 'ਚ ਅਸੀਂ ਸਾਰੇ ਪਿੰਡ ਦਾ ਮਤਲਬ ਚੈਕਿੰਗ ਕੀਤੀ ਆ ਤੇ ਅਸੀਂ ਲੌਸਮੈਂਟ ਵੀ ਕਰਾਈ, ਲਾਗੇ ਆਪਣਾ ਪੰਡੋਰੀ ਹੋ ਗਿਆ, ਲਾਗੇ ਦੀਨਪੁਰ ਹੋ ਗਿਆ, ਉਸ ਤੋਂ ਬਾਅਦ ਸੰਘੇ ਹੋ ਗਏ, ਸਾਰੇ ਲੌਸਮੈਂਟ ਕਰਾਈ ਵੀ ਜੇ ਕਿਸੇ ਕੋ ਮੱਝ ਹੈਗੀ ਸਾਨੂੰ। ਅਸੀਂ ਗੁੱਜਰਾਂ ਦੇ ਵੀ ਕੱਲ ਹੋ ਕੇ ਆਏ ਆ। ਉਸ ਤੋਂ ਬਾਅਦ ਅਸੀਂ ਕੈਮਰੇ ਚੈੱਕ ਕੀਤੇ, ਅਸੀਂ ਗਲੀ 'ਚ ਸਾਨੂੰ ਸ਼ੱਕ ਪਿਆ, ਗਲੀ 'ਚ ਮੱਝ ਲੰਘੀ, ਸਾਨੂੰ ਸ਼ੱਕ ਪਿਆ, ਅਸੀਂ ਗਲੀ ਮਤਲਬ ਵੇਖ ਕੇ ਆਏ ਆ। ਉਸ ਤੋਂ ਬਾਅਦ ਮੱਝ ਆਈ ਕੈਮਰੇ 'ਚ, ਅਸੀਂ ਚੈੱਕ ਕੀਤੀ ਸਾਰਿਆਂ ਦੇ ਘਰ, ਪੁੱਛ ਸਕਦੇ ਹੋ ਤੁਸੀਂ ਗਲੀ 'ਚ ਜਾ ਕੇ। ਅਸੀਂ ਚੈੱਕ ਕੀਤੇ, ਗਲੀ ਘਰ ਕੀਤੀ ਆ ਤੇ ਇਹਨਾਂ ਨੇ ਬੂਹਾ ਖੜਕਿਆ, ਇਹਨਾਂ ਨੇ ਖੋਲਿਆ ਨਹੀਂ। ਅਸੀਂ ਕਾਫੀ ਬੂਹੇ ਖੜਕਾਏ। ਉਸ ਤੋਂ ਬਾਅਦ ਮੇਰੀ ਮੰਮੀ ਕਹਿੰਦੀ ਵੀ ਮੈਂ ਇੱਥੇ ਰਾਤ ਰਹੂੰਗੀ, ਤੂੰ ਘਰੇ ਇਕੱਲੀ ਚੱਲ ਜਾ। ਉਸ ਵਾਰ ਇਕੱਲੀ ਮੈਂ ਘਰ ਚਲ ਗਈ, ਮੇਰੀ ਮੰਮੀ ਉੱਥੇ ਰਹੀ। ਫਿਰ ਸਾਨੂੰ ਬਾਰਾਂ ਵੱਜ ਕੇ ਵੀਹ ਮਿੰਟ ਘੱਟ ਬਾਰਾਂ ਵਜੇ ਇਹਨਾਂ ਨੇ ਕੰਧ ਤੋੜਨ ਦੀ ਕੋਸ਼ਿਸ਼ ਕੀਤੀ, ਜਾ ਕੇ ਗਵਾਂਢੀਆਂ ਨੂੰ ਪਤਾ ਲੱਗ ਗਿਆ ਇਹਨਾਂ ਦੇ ਹਨਾ, ਰਾਤ ਦੀ ਗੱਲ ਆ। ਬਾਅਦ 'ਚ ਉਹਨਾਂ ਨੂੰ ਜਦੋਂ ਪਤਾ ਲੱਗਾ ਉਹਨਾਂ ਨੂੰ ਜਦੋਂ ਪਤਾ ਲੱਗਾ ਉਸ ਤੋਂ ਬਾਅਦ ਮਤਲਬ ਉਹਨਾਂ ਨੇ ਕਿਹਾ ਵੀ ਸਾਡੇ ਘਰ ਚੋਰ ਪੈ ਗਏ ਆ। ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਮੱਝ ਇਹਨਾਂ ਨੇ ਚੋਰੀ ਕੀਤੀ, ਪਰਲੇ ਪਾਸੇ ਕੰਧ ਕਰਤੀ ਆ। ਉਸ ਤੋਂ ਬਾਅਦ ਮੇਰੀ ਮੰਮੀ ਨੇ ਤੇ ਸਾਡੇ ਜਿਹੜੇ ਹੈਗੇ ਆ ਉਹ ਮਤਲਬ ਅਹ, ਇੱਥੇ ਥਾਣੇ ਚਲ ਗਏ, ਥਾਣੇ ਰਿਪੋਰਟ ਕਰਕੇ ਆਏ ਆ।
ਅੱਛਾ।
ਕਿੰਨੇ ਦਿਨ ਮੱਝ ਗਾਇਬ ਰਹੀ?
ਤਿੰਨ ਦਿਨ।
ਪਰਸੋਂ ਦੀ ਗੱਲ, ਪਰਸੋਂ ਸ਼ਾਮ ਦੇ ਪੰਜ ਵਜੇ ਦੀ।
ਤੁਸੀਂ ਇਹਨਾਂ ਨਾਲ ਗੱਲਬਾਤ ਕੀਤੀ ਪਹਿਲਾਂ ਵੀ ਸਾਡੀ ਮੱਝ ਤੁਹਾਡੇ ਵੱਲ?
ਅਸੀਂ ਲੌਸਮੈਂਟ ਕਰਾਈ ਸਾਰੇ ਪਿੰਡ 'ਚ, ਗੁਰਦੁਆਰੇ ਮੈਂ ਆਏ, ਸਾਰਾ ਪਿੰਡ ਫੇਕ ਕੇ ਆਏ, ਵੇਖਿਆ ਹੈ।
ਤੇ ਇਸ ਬਾਬਤ ਤੁਸੀਂ ਪੁਲਿਸ ਨੂੰ ਵੀ ਇਤਲਾਹ ਕੀਤੀ?
ਘਰਾਂ ਘਰਾਂ ਸਾਰੇ।
ਹਾਂਜੀ, ਕੀਤੀ ਅਸੀਂ।
ਹੁਣ ਪੁਲਿਸ ਆਈ ਕੀ?
ਹਾਂਜੀ ਆਈ, ਉਹ ਕਹਿੰਦੇ ਜੀ ਬਣਦੀ ਕਾਰਵਾਈ ਕਰਾਂਗੇ।
ਕੀ ਨਾਂ ਜਿਨ੍ਹਾਂ ਨੇ ਤੁਹਾਡੀ ਮੱਝ ਨਾਲ ਚੋਰੀ ਕੀਤੀ, ਉਹਨਾਂ ਨਾਂ ਕੀ ਉਹਨਾਂ ਦਾ?
ਇਹ ਰਾਜ ਸਿੰਘ।
ਰਾਜ ਸਿੰਘ।
ਰਮੇਸ਼ ਦਾ ਕੰਮ ਗਾੜੀ ਉਹ ਜੱਸਾ ਜੱਸ।
ਤੁਸੀਂ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਅਸੀਂ ਆਨੇ ਵੀ ਸਾਡੀ ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਕਿੱਦਾਂ ਦੀ?
ਤੇ ਸਾਡੀ ਕੋਲ ਅਸੀਂ ਸਾਡੀ ਕੋਈ ਕਾਂ ਫੇਰ ਸਾਡੇ ਨਾਲ ਫੇਰ ਕਰਨਗੇ। ਅਸੀਂ ਕੱਲੀਆਂ ਨਹੀਂ, ਮੇਰਾ ਘਰ ਵਾਲਾ ਨਹੀਂ ਹੈਗਾ।
ਹਾਂਜੀ।
ਹਾਂਜੀ।
ਇਹ ਕਹਿ ਸਕਦੇ ਜਾਣ ਬੁੱਝ ਕੇ ਇਹਨਾਂ ਨੇ ਮੱਝ ਤੁਹਾਡੇ ਲਗਾਈ?
ਹਾਂਜੀ ਹਾਂਜੀ।
ਮੱਝ ਕਿੰਨੇ ਕੁ ਦੀ ਹੈਗੀ ਵੈਸੇ ਉਹਦਾ?
ਮੱਝ ਉਹ ਲੱਖ ਦੀ।
ਲੱਖ ਰੁਪਏ।
ਲੱਖ ਦੇ ਮੱਝ ਹੈਗੀ।
ਹਾਂਜੀ।
ਠੀਕ ਹੈ।
ਬੇਟਾ ਮੇਰਾ ਬਾਹਰ ਗਿਆ, ਬੇਟਾ ਘਰ ਨਹੀਂ ਗਾ। ਹਾਂ, ਅਸੀਂ ਇਕੱਲੀਆਂ ਰਹਿੰਦੀਆਂ, ਸਾਡੀ ਕੋਈ।
ਇਹ ਵੀਰ ਜੀ ਰਾਤ ਸਾਨੂੰ ਨਾ ਬਾਰਾਂ ਵਜੇ ਚ ਵੀਹ ਮਿੰਟ ਰਹਿੰਦੇ ਸੀ ਤੇ ਸਾਨੂੰ ਇਸ ਤਰ੍ਹਾਂ ਆਵਾਜ਼ਾਂ ਆਈਆਂ ਵਾ ਤੇ ਮੇਰੀ ਗੁੱਡੀ ਤੇ ਮੈਂ ਬਾਹਰ ਨਿਕਲੀਆਂ ਹਾਂ ਤੇ ਅਸੀਂ ਆਵਾਜ਼ਾਂ ਸੁਣੀਆਂ ਤੇ ਉਦੋਂ ਸਾਨੂੰ ਪਤਾ ਲੱਗਾ ਵੀ ਇਹ ਰੱਬ ਜਾਣੇ ਵੀ ਉਦੋਂ ਕੰਧ ਤੋੜਨ ਦਾ ਸੀ, ਆਵਾਜ਼ਾਂ ਆਉਂਦੀਆਂ ਸੀ।
ਸਾਹਮਣੇ ਵੇਖੋ। ਹੂੰ ਹੂੰ
ਤੇ ਮੁੜ ਕੇ ਅਸੀਂ ਇਹਨਾਂ ਨੂੰ ਮਾਤਾ ਹੁਣਾਂ ਨੂੰ ਫੋਨ ਕੀਤਾ, ਬਾਰਾਂ ਵਜੇ ਵੀਹ ਮਿੰਟ ਰਹਿੰਦੇ ਆ ਤੇ ਇਹ ਮੁੜ ਕੇ ਰਾਤ ਆਏ ਆ। ਫਿਰ ਅਸੀਂ ਬਾਰਾਂ ਵੱਜ ਕੇ ਦਸ ਮਿੰਟ ਹੋ ਗਏ ਸੀ। ਮੁੜ ਕੇ ਅਸੀਂ ਕੰਧ ਤੇ ਚੜੇ, ਫਿਰ ਸਾਨੂੰ ਪਤਾ ਲੱਗਾ ਵੀ ਮੱਝ ਨਾਲ ਕੰਧ ਤੋੜ ਕੇ ਤੇ ਇੱਧਰ ਕੱਢੀ।
ਤੇ ਕਿਹਦਾ ਘਰ ਕਿਹਦਾ ਜਿਹੜੇ ਜਿਹੜੀ ਕੰਧ ਜੇ ਟੁੱਟੀ ਟੁੱਟੀ?
ਇਹਦਾ ਵੀਰ ਜੀ ਮੈਨੂੰ ਪਤਾ ਨਹੀਂ ਗਾ ਵੀ ਕੀ ਨਾਮ ਕੀ ਇਹਨਾਂ। ਇਹ ਬਾੜ ਬਾੜ ਖਰੇ ਵੱਜਦੇ ਆ।
ਅੱਛਾ ਅੱਛਾ, ਠੀਕ ਠੀਕ ਹੈ।
ਹਾਂਜੀ ਹਾਂਜੀ।
ਠੀਕ ਠੀਕ, ਓਕੇ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਜਰਨੈਲ ਸਿੰਘ ਹੈ ਜੀ, ਬਜੜੇ ਜੀ।
ਪਿੰਡ? ਕੀ ਸਾਰਾ ਮਾਮਲਾ ਵਾ ਤੁਸੀਂ?
ਮਾਮਲਾ ਸਰ, ਸਾਨੂੰ ਰਾਤ ਗਿਆਰਾਂ ਕੁ ਵਜੇ ਕਾਲ ਆਈ ਆ ਵੀ ਪਰਸੋਂ ਚੌਥ ਦੀ ਮੱਝ ਚੋਰੀ ਹੋਈ ਸੀ ਸਰਦਾਰ ਗਿਆ- ਦੀਵਾਨ ਸਿੰਘ ਦੀ। ਤੇ ਉਹਨਾਂ ਦੇ ਘਰੋਂ ਕਾਲ ਆਈ ਆ ਵੀ ਇਤਨਾ ਮੱਝ ਸਾਨੂੰ ਸ਼ੱਕ ਪਿਆ ਵਾ ਵੀ ਰਾਜਵੀਰ ਸਿੰਘ ਦੇ ਘਰ ਆ। ਉਹਨਾਂ ਕੀ ਕੀਤਾ ਵੀ ਉਹਦੇ ਘਰ ਲਾਗੇ ਖੜ ਗਏ ਆ, ਬੂਹਾ ਬਾਬਾ ਵੀ ਪਹਿਲਾਂ ਖੜਕਾਉਂਦੇ ਰਿਹਾ ਸ਼ਾਮੀ, ਉਹਨਾਂ ਨੇ ਗੇਟ ਨਹੀਂ ਖੋਲ੍ਹਿਆ। ਇਹਨਾਂ ਸਾਰੀ ਗਲੀ ਦੇ ਘਰ ਜਿਹੜੇ ਸੀ ਚੈੱਕ ਕੀਤੇ ਸੀ, ਸਿਰਫ ਇੱਕ ਉਹ ਘਰ ਰਹਿ ਗਿਆ ਜਿਹਨੇ ਗੇਟ ਨਹੀਂ ਖੋਲ੍ਹਿਆ। ਇਹਨਾਂ ਨੂੰ ਸ਼ੱਕ ਪੈ ਗਿਆ ਵੀ ਮੱਝ ਹੋ ਸਕਦਾ ਇੱਥੇ ਹੀ ਆ। ਇਹ ਗੇਟ ਅਗਾੜੀ ਬਹਿ ਗਏ, ਉਹਨਾਂ ਨੂੰ ਇਹ ਆ ਵੀ ਗੇਟ ਖੁੱਲਣਾ ਨਹੀਂ ਹੁਣ। ਉਹਨਾਂ ਨੇ ਕੰਧ ਪਾੜ ਕੇ ਤੇ ਮੱਝ ਬੈਕ ਸਾਈਡ ਤੇ ਹਵੇਲੀ ਸੀ, ਉਹ ਚ ਬਹੁਤ ਗੰਦ ਪਿੱਲਿਆ ਤੇ ਬੂਟੀ ਬਾਟੀ, ਉਹ ਚ ਮੱਝ ਦਿਖਣੀ ਨਹੀਂ ਸੀ। ਉਹਨਾਂ ਨੂੰ ਲੱਗਾ ਉਹ ਚ ਲੁਕ ਲੱਗ ਜਾਊਗੀ ਤੇ ਸਾਡਾ ਪਰਦਾ ਪੈ ਜਾਊਗਾ। ਉਹ ਉਹਨਾਂ ਨੇ ਮੱਝ ਉਧਰ ਵਾੜਤੀ। ਉਹ ਅਜੇ ਵੀ ਇਸ ਟਾਈਮ ਮੱਝ ਉੱਥੇ ਆ। ਤੇ ਉਸ ਤੋਂ ਬਾਅਦ ਅਸੀਂ ਰਾਤ ਗਏ ਆ, ਸਾਨੂੰ ਇਹਨਾਂ ਨੇ ਕਿਹਾ ਵੀ ਥਾਣੇ ਜਾਣਾ ਵਾ, ਅਸੀਂ ਨਾਲ ਗਏ ਆ, ਦਰਖਾਸਤ ਦੇ ਕੇ ਆਏ ਆ ਸਿਟੀ ਥਾਣੇ ਰਾਤ ਡੇਢ ਵਜੇ। ਉਸ ਤੋਂ ਬਾਅਦ ਆ ਸਵੇਰੇ ਉਹ ਆਂਦੇ ਵੀ ਮੁਲਾਜ਼ਮ ਆਉਣਗੇ, ਸਾਨੂੰ ਉਹਨਾਂ ਨੰਬਰ ਦਿੱਤਾ ਮੁਲਾਜ਼ਮਾਂ ਦਾ, ਅਸੀਂ ਫੋਨ ਲਾਉਂਦੇ ਰਹਿਣਾ, ਨਹੀਂ ਚੁੱਕਿਆ ਨਹੀਂ ਸਾਡਾ। ਫਿਰ ਉਸ ਤੋਂ ਬਾਅਦ ਅਸੀਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਆ, ਉਹ ਮੁਲਾਜ਼ਮ ਆਏ ਨੇ। ਉਹਨਾਂ ਨੇ ਆ ਕੇ ਸਿਟੀ ਥਾਣਿਓਂ ਜਿਹੜੇ ਡਿਊਟੀ ਅਫਸਰ ਸੀ ਉਹਨਾਂ ਨੂੰ ਸੱਦਿਆ ਵਾ। ਉਹਨਾਂ ਨੇ ਕੀ ਕੀਤਾ ਵੀ ਸਾਨੂੰ ਗੱਲਾਂ 'ਚ ਲਾ ਕੇ ਇਹਨਾਂ ਦੇ ਘਰ ਜਿਨ੍ਹਾਂ ਦੀ ਮੱਝ ਚੋਰੀ ਹੋਈ ਆ ਉੱਥੇ ਬਿਠਾ ਲਿਆ ਤੇ ਇਧਰੋਂ ਦੀ ਉਹਨਾਂ ਨੇ ਹਰਪਾਲ ਸਿੰਘ ਤੇ ਰਛਪਾਲ ਸਿੰਘ ਨੂੰ ਤੇ ਅਹ, ਭਗਵਾਨ ਸਿੰਘ ਜਿਹੜੇ ਸਾਬਕਾ ਸਰਪੰਚ ਨੇ ਉਹਨਾਂ ਨੂੰ ਘਲਾ ਕੇ ਇਧਰੋਂ ਦੇ ਇਹਨਾਂ ਨੂੰ ਧਮਕੀ ਧਮਕੀ ਦੇ ਕੇ ਗੇਟ ਖੁਲਾ ਕੇ ਤੇ ਬੈਕ ਸਾਈਡ ਤੋਂ ਦੀ ਮੱਝ ਕਢਵਾ ਕੇ ਤੇ ਬਾਹਰ ਛੱਡਦੇ ਲੱਗੇ। ਉਹ ਅਸੀਂ ਮੌਕੇ ਤੇ ਵੇਖ ਲਿਆ, ਸਾਨੂੰ ਪਤਾ ਲੱਗ ਗਿਆ ਕਰਕੇ ਅਸੀਂ ਭਾ ਗਏ ਤੋਂ ਭੱਜ ਗਏ ਆ। ਹੁਣ ਇਸ ਟਾਈਮ ਉਹ ਭਗਵਾਨ ਸਿੰਘ ਦੇ ਘਰ ਬੈਠੇ ਆ ਤੇ ਸਾਨੂੰ ਧਮਕੀਆਂ ਵੀ ਆਉਂਦਿਆਂ ਰਸਤੇ 'ਚ ਦਿੱਤੀਆਂ ਵਾ ਵੀ ਕਰ ਲੋ ਜੋ ਕਰਨਾ ਜੀ।
ਪੁਲਿਸ ਦੀ ਕੀ ਭੂਮਿਕਾ ਰਹੀ ਇੱਥੇ ਆ ਕੇ?
ਪੁਲਿਸ ਦੀ ਕੋਈ ਨਹੀਂ ਰਹੀ ਜੀ, ਪੁਲਿਸ ਆਈ ਆ, ਟਾਈਮ ਪਾਸ ਕਰਕੇ ਚਲੀ ਗਈ ਆ ਜੀ। ਪੁਲਿਸ ਦਾ ਹੁਣ ਮੰਨ ਲਓ ਡੰਗਰ ਡੇਢ ਦੋ ਲੱਖ ਦੀ ਮੱਝ ਹੋਊਗੀ ਤੇ ਉਹਦਾ ਨੁਕਸਾਨ ਹੋ ਗਿਆ, ਉਹ ਪੁਲਿਸ ਜ਼ਿੰਮੇਵਾਰ ਆ ਜਾਂ ਉਹ ਘਰ ਵਾਲੇ ਜ਼ਿੰਮੇਵਾਰ ਆ, ਸਾਨੂੰ ਕੋਈ ਦੱਸਣ ਤੇ ਸਹੀ। ਹੁਣ ਉਹ ਮੱਝ ਦਾ ਅਸੀਂ ਕੀ ਕਰੀਏ ਦੱਸੋ? ਪ੍ਰਸ਼ਾਸਨ ਨੇ ਕਿਹਾ ਸੀ ਵੀ ਉਹ ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਓਨਾ ਚਿਰ ਕੋਈ ਕੱਢ ਨਹੀਂ ਸਕਦਾ। ਫਿਰ ਉਹ ਬੰਦਿਆਂ ਨੇ ਕਿਉਂ ਕੱਢੀ ਇੱਥੋਂ? ਉਹਨਾਂ ਕੱਢਣ ਦੀ ਕੋਸ਼ਿਸ਼ ਕੀਤੀ ਇੱਥੋਂ।
ਅਜੇ ਮੱਝ ਉੱਥੇ ਹੀ ਹੈ?
ਹਾਂਜੀ, ਮੱਝ ਉੱਥੇ ਹੀ ਆ ਜੀ।
ਤੁਸੀਂ ਕੀ ਮੰਗ ਕਰਦੇ, ਕਿਉਂ ਚਾਹੀਦਾ?
ਇਹੀ ਮੰਗ ਕਰਦੇ ਹਾਂ ਵੀ ਜੋ ਘਰ ਵਾਲੇ ਕਹਿੰਦੇ ਜਿਹੜੇ ਹਿਸਾਬ ਨਾਲ ਉਹਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਜਸਕਰਨ ਸਿੰਘ ਸਨ of Raju Singh, ਪਿੰਡ ਬਜੜੇ।
ਕਿਹੜਾ ਪਿੰਡ ਹੈ? ਜਿਹੜਾ ਤੁਹਾਡੇ ਪਿੰਡ ਰੌਲਾ ਪਿਆ ਮੱਝ ਦਾ, ਉਹ ਲੋਕ ਕਹਿ ਰਹੇ ਵੀ ਅਹ, ਬੀਬੀਆਂ ਕਹਿ ਰਹੀ ਵੀ ਤੁਸੀਂ ਮੱਝ ਸਾਡੀ ਲੁਕਾ ਲਈ, ਚੋਰੀ ਕਰ ਲਈ, ਕੀ ਸਾਰਾ ਮਾਮਲਾ ਕਰ ਜੀ?
ਉਹ ਵੀਰ ਜੀ ਇੱਕ ਆਪਾਂ ਗੱਲ ਕਰੀਏ ਪਿੰਡ ਦੇ ਤੌਰ ਤੇ ਤਾਂ ਉਹ ਇੱਕ ਧੜੇਬਾਜ਼ੀ ਦਾ ਕੰਮ ਹੈ ਇੱਕ ਸਾਰਾ, ਕਿਉਂਕਿ ਸਾਡੇ ਬਾਰੇ ਜੇ ਤੁਸੀਂ ਪਤਾ ਕਰਨਾ, ਤੁਸੀਂ ਸਾਡੇ ਪਿੰਡ ਆਓ, ਸਾਡੇ ਘਰੇ ਆਓ, ਅਸੀਂ ਕਿੱਦਾਂ ਦੇ ਬੰਦੇ ਹਾਂ, ਸਾਡਾ ਪੁਰਾਣਾ ਰਿਕਾਰਡ ਫਰੋਲ ਲਓ ਕੋਈ ਵੀ। ਇਹੋ ਜਿਹੀ ਤੇ ਗੱਲ ਇਹ ਬੜੀ ਕਮੀਨਗੀ ਦੀ ਗੱਲ ਕਹਿ ਸਕਦੇ ਹਾਂ ਆਪਾਂ, ਕਿਸੇ ਦਾ ਨਾਂ ਲਾਉਣਾ ਇੱਦਾਂ। ਸਭ ਤੋਂ ਵੱਡੀ ਗੱਲ ਇਹ ਆ ਵੀ ਜਦੋਂ ਇਹ ਵਾਕਾ ਹੁੰਦਾ ਤੇ ਅਸੀਂ ਉਸ ਟਾਈਮ ਤੇ ਘਰ ਨਹੀਂ ਆਏ, ਅਸੀਂ ਰਾਤ ਆਪਣੇ ਸਾਢੇ ਬਾਰਾਂ ਇੱਕ ਵਜੇ ਆਪਣੇ ਘਰੇ ਆਏ ਹਾਂ। ਤੇ ਸਵੇਰੇ ਤੜਕੇ ਸਾਡੇ ਘਰੇ ਦੋ ਮੁਲਾਜ਼ਮ ਆਏ ਤੇ ਉਹਨਾਂ ਸਾਨੂੰ ਇਹ ਕਿਹਾ ਵਾ ਵੀ ਤੁਹਾਡੇ ਇੱਦਾਂ ਕਿਸੇ ਨੇ ਤੁਹਾਡੇ ਪਿੰਡ ਦੇ ਵਿੱਚੋਂ ਫੋਨ ਲਾਇਆ ਵਾ ਕਿ ਤੁਹਾਡੇ ਘਰੇ ਸੰਨ ਲਾ ਕੇ ਮੱਝ ਨਿਕਲੀ ਬਾਹਰ। ਤੇ ਅਸੀਂ ਉਹਨਾਂ ਨੂੰ ਬਿਨਾਂ ਡੱਕਣ ਤੋਂ ਬਿਨਾਂ ਸਿੱਧੀ ਕਿਹਾ ਵੀ ਤੁਸੀਂ ਮੌਕਾ ਵੇਖੋ। ਮੁਲਾਜ਼ਮਾਂ ਮੌਕਾ ਵੇਖਿਆ, ਉੱਥੇ ਕੁਝ ਨਹੀਂ ਉਹਨਾਂ ਨੂੰ ਮਿਲਿਆ, ਨਾ ਕੋਈ ਗੱਲ ਨਾ ਕੋਈ ਬਾਤ। ਫਿਰ ਕੁਝ ਸਾਡੇ ਐਂਟੀ ਬੰਦੇ, ਕੁਝ ਲਾ ਲਓ ਵੀ ਤੁਸੀਂ ਇੱਕ ਸ- ਪਿੰਡ ਦੇ ਵਿੱਚ ਬੰਦਾ ਜਿੰਨਾ ਵੀ ਚੰਗਾ ਹੋਵੇ, ਕੋਈ ਨਾ ਕੋਈ ਬੰਦੇ ਇਹੋ ਜਿਹੇ ਵਿੱਚ ਹੁੰਦੇ ਆ ਜਿਹੜੇ ਤੁਹਾਡੇ ਨਾਲ ਢਿੱਡੋਂ ਲੱਗਦੇ ਹੁੰਦੇ ਆ। ਤੇ ਉਹ ਬੰਦਿਆਂ ਵੱਲੋਂ ਸਾਡੇ ਘਰ ਆ ਕੇ ਪੁਲਿਸ ਨੂੰ ਇਹ ਗੱਲ ਕਹੀ ਗਈ ਆ ਵੀ ਇਹਨਾਂ ਦੀ ਡੰਗਰਾਂ ਦੇ ਬਰਾਂਡੇ ਦੇ ਵਿੱਚ ਕੰਧ ਤੋੜ ਕੇ ਤੇ ਮੱਝ ਬਾਹਰ ਕੱਢੀ ਗਈ ਆ। ਜ ਉਹ ਜਗ੍ਹਾ ਉੱਥੋਂ ਲੱਭੀ ਗਈ ਆ ਜਿਸ ਬਾਰੇ ਸਾਨੂੰ ਨਹੀਂ ਪਤਾ। ਉਹਦੇ ਉੱਪਰ ਇੱਕ ਅੱਧੀ ਟਰਾਲੀ ਤੂੜੀ ਦੀ ਪਹਿਲਾਂ ਦੀ ਪਈ ਸੀ ਤੇ ਉਹ ਜਗ੍ਹਾ ਜਿਹੜੀ ਜਿਹੜੀ ਉਹ ਜਗ੍ਹਾ ਅਸੀਂ ਜਿਹੜੀ ਉਹ ਜਗ੍ਹਾ ਵਾ ਉਹ ਅਸੀਂ ਉਹਨਾਂ ਦੇ ਬੰਦਿਆਂ ਕੋਲੋਂ ਹੀ ਅੱਜ ਤੋਂ ਕੋਈ ਤਿੰਨ ਚਾਰ ਮੰਥ ਪਹਿਲਾਂ ਬਾਏ ਕੀਤੀ ਆ। ਉਹਦੇ ਵਿੱਚ ਜੋ ਵੀ ਸਮਾਨ ਸਾਰਾ ਅਸੀਂ ਉਹਨਾਂ ਕੁਝ ਨਹੀਂ ਚੁੱਕਾ। ਇੱਥੋਂ ਤੱਕ ਵੀ ਜਿਹੜੀ ਉਹ ਇੱਕ ਤੂੜੀ ਦਾ ਬਰਾਂਡਾ ਭਰਿਆ, ਉਹ ਵੀ ਉਹਨਾਂ ਦੀ ਤੂੜੀ ਤੇ ਅਸੀਂ ਆਪਣੇ ਪੇਟੇ ਬੰਦ ਤੂੜੀ ਪਾਈ ਆ। ਇਸ ਗੱਲ ਦੇ ਸਾਡੇ ਪਿੰਡ ਦਾ ਬੰਦਾ ਗਵਾਹ ਵਾ। ਸਾਡੀ ਰਜਿਸਟਰੀ ਦੀ ਅਸੀਂ ਆਪਣੀ ਫੋਟੋਕਾਪੀ ਦੇਣ ਨੂੰ ਤਿਆਰ ਹਾਂ ਵੀ ਉਹ ਜਗ੍ਹਾ ਸਾਡੇ ਕੋਲ ਕਿੰਨਾ ਚਿਰ ਪਹਿਲਾਂ ਆਈ ਆ। ਉਹ ਸਾਡੇ ਮਗਰ ਇੱਕ ਕੋਈ ਲਵਾਰਸ ਜਗ੍ਹਾ ਕੋਈ ਪਿਛਲੇ ਪੈਂਤੀ ਚਾਲੀ ਸਾਲ ਤੋਂ ਜਿਹਦਾ ਕੋਈ ਵਾਲੀ ਵਾਰਸ ਨਹੀਂ, ਉਹ ਬਾਠਾਂ ਦੇ ਬੰਦੇ ਨਾ ਉਹ ਕਦੀ ਆਏ। ਉਹਦੇ ਮਗਰ ਕਾਫੀ ਇੱਕ ਜਾਲ ਜੰਗ ਲਾ ਲਓ ਵੀ ਚੱਲਿਆ ਵਾ। ਉਹਦੇ ਵਿੱਚ ਦੀ ਉਹ ਕਿਸੇ ਦੀ ਮੱਝ ਜਿਹੜੀ ਕਿ ਕਿਸੇ ਨੇ ਕਿਹਾ ਵੀ ਚਰਦੀ ਚਰਦੀ ਗਵਾਚ ਗਈ ਆ ਤੇ ਉਹ ਮੱਝ ਨੂੰ ਆਉਂਦੀ ਪਿੱਛੋਂ ਦੀ ਲਿਆ ਕੇ ਸਾਡੇ ਮਗਰ ਜਗ੍ਹਾ ਤੇ ਬ- ਡੱਕਿਆ ਗਿਆ ਵਾ। ਤੇ ਉਹ ਸਾਡੀ ਗੈਰ ਮੌਜੂਦਗੀ ਦੇ ਵਿੱਚ ਕੰਧ ਦੇ ਵਿੱਚੋਂ ਇੱਟਾਂ ਕੱਢ ਕੇ ਤੇ ਉਹ ਮੱਝ ਦੀ ਫਿਰ ਜਦੋਂ ਗਾੜਲੇ ਬੰਨੇ ਤੂੜੀ ਨਿਕਲ ਆਈ ਆ ਤੇ ਤੂੜੀ ਕਰਕੇ ਉਹ ਮੱਝ ਅੰਦਰ ਤੇ ਆ ਨਹੀਂ ਸਕਦੀ ਤੇ ਉਹ ਤੂੜੀ ਦੇ ਵਿੱਚ ਵਾਪਸ ਇੱਟਾਂ ਫਿਰ ਲਾ ਕੇ ਤੇ ਉਹ ਉੱਥੋਂ ਰਾਹ ਬੰਦ ਕਰ ਦਿੱਤਾ ਗਿਆ। ਤੇ ਅਗਲੇ ਦਿਨ ਤੜਕੇ ਸਾਨੂੰ ਕੋਈ ਬਿਨਾਂ ਕੋਈ ਗੱਲ ਕੀਤਿਆਂ ਤੇ ਸਾਡੇ ਘਰੇ ਮੁਲਾਜ਼ਮ ਦੋ ਭੇਜ ਕੇ ਤੇ ਸਾਨੂੰ ਉਹਨਾਂ ਨੇ ਇਹ ਗੱਲ ਕੀਤੀ ਕਿ ਇਹ ਬੰਦੇ ਗਲਤ ਆ ਜਾਂ ਇਹਨਾਂ ਨੇ ਚੋਰੀ ਕੀਤੀ।
ਇੱਕ ਉੱਥੇ ਤੁਹਾਡੇ ਉਹਦੇ ਜਿੱਥੇ ਤੁਹਾਡੀ ਜਿਹੜੀ ਮੱਝ ਨਿਕਲੀ ਹੈ, ਜਿੱਥੇ ਉਹ ਹੈਗਾ, ਉੱਥੇ ਇੱਕ ਇੱਕ ਲਾਗੇ ਗੁਆਂਢ ਨੇ ਕੋਈ, ਉਹ ਕਹਿੰਦੀ ਰਾਤ ਬਾਰਾਂ ਵਜੇ ਖੜਾ ਖੜਾ ਹੁੰਦੇ ਪਏ ਆ ਤੇ ਰਾ-
ਉਹ ਵੀਰ ਜੀ ਗਵਾਂਢਣ ਦਾ ਮਸਲਾ ਇਹ ਆ ਵੀ ਉਹ ਗਵਾਂਢਣ ਨੇ ਜਾਂ ਤੇ ਸਾਨੂੰ ਵੇਖਿਆ ਕਿਸੇ ਨੇ ਸ਼ੱਕ ਦੇ ਤੌਰ ਦੇ ਉੱਤੇ, ਮੰਨ ਲਓ ਸੰਨ ਸਾਡੇ ਘਰ ਨੂੰ ਲੱਗੀ ਆ, ਸਾਨੂੰ ਮੈਂ ਖੁਦ ਸਵੇਰੇ ਦੇਖੀ ਸੰਨ ਲੱਗੀ ਵੀ ਸਾਡੇ ਘਰੋਂ ਸੰਨ ਕਿੰਨੇ ਰਾਤ ਲਾਉਂਦਾ ਰਿਹਾ। ਪਰ ਉਹ ਵੀਰ ਜੀ ਮਸਲਾ ਇਹ ਗਾੜੀ ਹੋਇਆ ਵਾ ਵੀ ਉਹਦੇ ਗਾੜੀ ਤੂੜੀ ਦੀ ਟਰਾਲੀ ਸੀ ਤੇ ਉਹ ਸੰਨ ਕਿਸੇ ਦੇ ਕੰਮ ਨਹੀਂ ਆਈ, ਉਹ ਫਿਰ ਇੱਟਾਂ ਉੱਦਾਂ ਹੀ ਵਾਪਸ ਲਾਈਆਂ ਗਈਆਂ ਉਹ ਕੰਧ ਦੇ ਵਿੱਚ। ਤੇ ਉਹ ਜਿਹੜੀ ਗਵਾਂਢਣ ਵੀ ਆਪਾਂ ਸਿੱਧੀ ਗੱਲ ਮੈਂ ਕਹਿ ਸਕੂੰਗਾ ਵੀ ਉਹ ਜਦੋਂ ਸਾਡੇ ਨਾਲ ਉਹਨਾਂ ਦੇ ਕੋਈ ਬਣਦੀ ਨਹੀਂ ਹੈ ਪਿੰਡ ਦੇ ਵਿੱਚ, ਵੀ ਸਾਡਾ ਉਹਨਾਂ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਤੇ ਉਹ ਗਵਾਹੀ ਦਾ ਇੱਕ ਮਸਲਾ ਹੁੰਦਾ ਵਾ ਵੀ ਜਾਂ ਸਾਨੂੰ ਇਹ ਕੋਈ ਵੀਡੀਓ ਫੋਟੋ ਦੇਣ, ਜੇ ਅਸੀਂ ਗਲਤ ਕਿਤੇ ਹੈਗੇ ਆ ਤੇ ਸਾਨੂੰ ਗਲਤ ਠਹਿਰਾਉਣ। ਇਦਾਂ ਝੂਠੀਆਂ ਗਵਾਹੀਆਂ ਦੇ ਤੌਰ ਤੇ ਆਪਾਂ ਕਿਸੇ ਨੂੰ ਗਲਤ ਨਹੀਂ ਠਹਿਰਾ ਸਕਦੇ।
ਕੀ ਕੀ
ਬਿਲਕੁਲ ਜੀ ਬਦਨਾਮੀ ਤੁਸੀਂ, ਮੈਂ ਇਹ ਗੱਲ ਕਹਿਣਾ ਵਾ ਕਿ ਸਾਡਾ ਪੁਰਾਣਾ ਰਿਕਾਰਡ ਫਰੋਲਿਆ ਜਾਵੇ। ਸਾਡੇ ਦਾਦੇ ਬਾਬਿਆਂ ਦੇ ਵੇਲੇ ਦਾ ਵੀ ਜੇ ਅਸੀਂ ਕਿਸੇ ਦੀ ਇੱਕ ਚੀਜ਼ ਦੇ ਰਵਾਂ ਜੀ, ਮੱਝ ਨਾਲ ਸਾਡਾ ਕੋਈ ਵੀ ਲੈਣ ਦੇਣ ਨਹੀਂ ਆ, ਨਾ ਸਾਡਾ ਉਹਦੇ ਨਾਲ। ਇੱਥੋਂ ਤੱਕ ਕਿ ਜਿਸ ਬੰਦੇ ਦੀ ਉਹ ਮੱਝ ਆ, ਉਹਦੇ ਨਾਲ ਤੇ ਮੇਰੀ ਇੱਕ ਪਰਿਵਾਰਕ ਤੌਰ ਤੇ ਸੱਜਣ ਦਾ ਹੀ ਬੜਾ ਪ੍ਰੇਮ ਪਿਆਰ ਆ। ਜਦੋਂ ਉਹ ਬੰਦਾ ਬਾਹਰ ਗਿਆ, ਸਾਰੇ ਪਿੰਡ ਦੇ ਖਿਲਾਫ ਜਾ ਕੇ ਉਸ ਬੰਦੇ ਨਾਲ ਮੈਂ ਸਾਥ ਦੇ ਕੇ ਉਹਨੂੰ ਅਸੀਂ ਬਾਹਰ ਤੱਕ ਪਹੁੰਚਾਇਆ। ਉਹਦੇ ਨਾਲ ਮੇਰੀ ਗੱਲਬਾਤ ਵੀ ਹੁੰਦੀ ਆ ਵਾਧੂ। ਪਰ ਇਹ ਗੱਲ ਆ ਵੀ ਜਿਹੜਾ ਉਹ ਗਲੇ ਦੀ ਇਹ ਗੱਲ ਕਰਦੇ ਆ ਆਉਂਦੀ, ਅਸੀਂ ਗੱਲ ਨੂੰ ਨੋਟ ਨਹੀਂ ਕੀਤਾ। ਸ਼ਾਮੀ ਜਦੋਂ ਸਾਡੇ ਕੁਝ ਸੱਜਣ ਆਏ, ਉਹਨਾਂ ਗੱਲ ਕਹੀ ਵੀ ਆਂਦੀ ਤੇ ਗਲੇ ਥਾਣੀ ਬੰਦਾ ਲੰਘ ਸਕਦਾ, ਮੱਝ ਤੇ ਆਂਦੀ ਲੰਘ ਹੀ ਨਹੀਂ ਸਕਦੀ। ਇਸ ਗੱਲ ਨੂੰ ਪੁਲਿਸ ਮੁਲਾਜ਼ਮ ਵੀ ਨਹੀਂ ਉੱਥੇ ਮੌਕੇ ਤੇ ਸਮਝ ਸਕੇ ਵੀ ਉਹ ਇੱਕ ਗਲਾ ਸਿਰਫ ਸਾਨੂੰ ਇੱਕ ਬਦਨਾਮ ਕਰਨ ਨੂੰ, ਸਾਡੇ ਕਰੈਕਟਰ ਤੇ ਦਾਗ ਲਾਉਣ ਲਈ ਉਹ ਗਲਾ ਕੱਢਿਆ ਗਿਆ ਤੇ ਸਾਡੇ ਨਾਲ ਇਹ ਸਾਰੀ ਗੇਮ ਖੇਡੀ ਗਈ ਆ। ਤੇ ਪਿੰਡ ਦੇ ਵਿੱਚ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੂੰਗਾ, ਬਾਕੀ
ਤੁਸੀਂ ਕੀ ਮੰਗਦੇ, ਕੀ ਹੋਣਾ ਚਾਹੀਦਾ?
ਅਸੀਂ ਇਹੋ ਗੱਲ ਮੰਗਦੇ ਆ ਵੀ ਇਨਸਾਫ ਹੋਣਾ ਚਾਹੀਦਾ ਵਾ। ਮੌਕਾ ਜਿਹੜਾ ਜੋ ਵੀ ਆ, ਇੱਕ ਤਰਫੀ ਗੱਲ ਨਹੀਂ ਹੋਣੀ ਚਾਹੀਦੀ, ਦੋ ਪੱਖਾਂ ਦੀ ਗੱਲ ਸੁਣਨੀ ਚਾਹੀਦੀ ਆ ਵੀ ਮੌਕਾ ਕੀ ਉੱਥੇ ਕਿੱਦਾਂ ਹੋ ਸਕਦਾ ਵਾ। ਇੱਕ ਸਾਡੇ ਲਾਗੇ ਗਲਾ ਇੱਕ ਹੋਰ ਵੀ ਆ ਜਿੱਥੋਂ ਉੱਥੇ ਡੰਗਰ ਲੰਘ ਸਕਦਾ ਤੇ ਮੱਝ ਉੱਥੋਂ ਫਿਰ ਸਾਡੇ ਬੰਦਿਆਂ ਨੇ ਜਦੋਂ ਮੱਝ ਉੱਥੋਂ ਵਾਪਸ ਕੱਢੀ, ਉਹਨਾਂ ਨੂੰ ਫੜਾਈ ਆ। ਪੰਜਾਬ ਪੁਲਿਸ ਮੁਲਾਜ਼ਮਾਂ ਨੇ ਇੱਕ ਵਾਰੀ ਮੱਝ ਕੱਢ ਕੇ ਮਾਲਕਾਂ ਨੂੰ ਫੜਾਤੀ ਆ, ਪਰ ਫਿਰ ਕੁਝ ਸਾਡੇ ਐਂਟੀ ਬੰਦਿਆਂ ਨੇ ਉਹੀ ਮੱਝ ਵਾਪਸ ਉਸੇ ਜਗ੍ਹਾ 'ਚ ਸਾਡੇ ਤੇ ਨਜਾਇਜ਼ ਕਰਵਾਉਣ ਲਈ ਉਸ ਜਗ੍ਹਾ ਤੇ ਮੱਝ ਨੂੰ ਵਾਪਸ ਲਿਆਂਦਾ ਗਿਆ।
ਉਹਨਾਂ ਦਰਖਾਸਤ ਦਿੱਤੀ ਆ।
ਕਿੰਨਾ ਸਰ?
ਵੈਰੀਫਾਈ ਕਰਨ ਡਏ ਸੀ।
ਹਾਂਜੀ।
ਉਹ ਜੋ ਵੀ ਸਾਹਮਣੇ ਤੱਥ ਹੋਣਗੇ, ਉਹਦੇ ਮੁਤਾਬਕ ਕਾਰਵਾਈ ਕਰ ਦਾਂਗੇ, ਤਸਦੀਕ ਕਰਨ ਡਏ ਜੀ।
ਅੱਛਾ ਜੀ। ਉਹ ਜਿਹੜੀ ਸਰ ਮੱਝ ਚੋਰੀ ਉਹਦੀ ਉਹਦੀ ਸਰ ਦਰਖਾਸਤ ਜੀ?
ਉਹ ਕੱਲ੍ਹ ਦੀ ਇਹਨਾਂ ਦਿੱਤੀ ਹੈ ਤੇ ਉਹਦੇ ਸੰਬੰਧੀ ਤਸਦੀਕ ਕਰਨ ਡਏ, ਵੈਰੀਫਾਈ ਕਰਨ ਡਏ।
ਤੇ ਮੱਝ ਬਰਾਮਦ ਹੋ ਗਈ ਉਹਨਾਂ ਦੇ ਘਰੋਂ?
ਕਰਦੇ ਜੀ, ਸਭ ਕੁਝ ਕਰਦੇ, ਤਸਦੀਕ ਤੋਂ ਬਾਅਦ ਸਾਰਾ ਕੁਝ ਪਤਾ ਲੱਗਣਾ ਜੀ।
ਤੇ ਕਿ- ਕਿੰਨਾ ਲੱਗਾ ਸਰ ਮੱਝ ਜਿਹੜੀ ਤੁਸੀਂ ਕਹਿੰਦੇ ਪਏ ਜਾਂ ਉਹਨਾਂ ਕਹਿੰਦਾ ਦੋਸ਼ ਲਾਇਆ ਵੀ ਮੱਝ ਕਿੰਨਾ ਘਰ ਲਾਇਆ ਉਹਨਾਂ ਨੇ ਜੀ?
ਲਾਏ ਗੁਆਂਢੀਆਂ ਦੇ ਲਾਏ, ਪਰ ਅਜੇ ਆਏ ਆ, ਕਰਦੇ ਸਭ ਕੁਝ ਕਰਕੇ।
ਕੀ ਨਾ ਸਰ ਗੁਆਂਢੀਆਂ ਦਾ ਜੀ?
ਕਰਕੇ ਤੁਹਾਨੂੰ ਸਾਰਾ ਕੁਝ ਉਹ ਤਸਦੀਕ ਕਰਨ ਡਏ ਜੋ ਵੀ ਤੱਥ ਸਾਹਮਣੇ ਦੱਸ ਦਿੰਦਾ।
ਅੱਛਾ ਜੀ।